ਸਤਿ ਸ਼੍ਰੀ ਅਕਾਲ। ਤਹਿਸੀਲਦਾਰ ਸਾਹਿਬ, ਤਹਿਸੀਲਦਾਰ।
ਯੈਸ ਸਰ, ਮੈਂ ਤਹਿਸੀਲਦਾਰ sir Jaspreet Singh sir, 2020 batch sir.
ਅੱਛਾ, ਜਸ, Okay, ਬੈਠੋ ਬੈਠੋ। ਤੇ ਕਿੰਨੀਆਂ ਕੁ ਨਾ ਮੈਂ ਇਹ ਕੁਰਸੀ ਤੁਹਾਡੀ ਹੈ। ਕਿੰਨੀਆਂ ਕੁ ਰਜਿਸਟਰੀਆਂ ਇੱਕ ਦਿਨ ਚ ਆ ਜਾਂਦੀਆਂ?
Sir, around 30 to 35 registries ਨੇ ਸਰ।
ਨਹੀਂ, ਇੱਕ ਦਿਨ ਚ ਤੇ ਸਾਰੀਆਂ ਇੱਕ ਦਿਨ ਚ ਨਿਬੇੜ ਕੇ ਜਾਂਦੇ ਹੋ?
ਇੱਕ ਦਿਨ 'ਚ, ਹਾਂਜੀ ਸਰ। ਹਾਂਜੀ ਸਰ, ਸਾਰੀਆਂ 5 ਵਜੇ, 4 ਵਜੇ ਤੋਂ ਪਹਿਲਾਂ ਸਰ ਸਾਰੀਆਂ ਨਿਬੇੜ ਜਾਂਦੀਆਂ ਸਰ।
ਨਿਬੜ ਜਾਂਦੇ।
ਹਾਂਜੀ ਸਰ। ਜੇ ਸਰ ਇੱਥੇ ਬਾਹਰ ਲੱਗਿਆ ਹੋਇਆ ਸਰ।
ਬਾਕੀ ਫੋਟੋ ਵਗੈਰਾ ਦਾ ਸਿਸਟਮ ਇਹ ਉਹ ਸਾਰਾ।
ਸਰ, ਪਾਰਟੀ ਇੱਥੇ ਆਉਂਦੀ ਹੈ, ਪਹਿਲਾਂ ਮੇਰੇ ਕੋਲ ਪੇਸ਼ ਹੁੰਦੀ ਹੈ, ਫੀਡ ਹੋ ਕੇ ਨਾਲ ਦੀ ਨਾਲ ਮਾਰ।
ਕਰੋ ਕਰੋ, ਰਜਿਸਟਰੀ ਕਰੋ ਮੇਰੇ ਸਾਹਮਣੇ।
ਅਨਾਉਂਸਮੈਂਟ ਸਿਸਟਮ ਲੱਗਿਆ ਹੋਇਆ ਸਰ।
ਅੱਛਾ,
ਬਾਹਰ ਪਬਲਿਕ ਲਈ ਵੇਟਿੰਗ ਏਰੀਆ ਸਰ। ਸਰ, ਉੱਥੇ ਠੀਕ ਹੈ ਸਰ।
ਕਰੋ, ਰਜਿਸਟਰੀ ਕਰੋ। ਪਾਰਟੀ ਕਿਹੜੀ ਹੈ, ਉਹਨਾਂ ਨੂੰ ਬੁਲਾ ਲਓ। ਆ ਖੜੇ ਨੇ। ਫੋਟੋ ਹੋਊਗੀ ਨਾ ਹੁਣ ਕਿਸੇ ਕਿਸਮ ਦੀ?
ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ।
ਕੋਈ ਲਿਖਣ ਵੇਲੇ, ਰਜਿਸਟਰੀ ਲਿਖਣ ਵੇਲੇ ਬਾਹਰ ਜਾਂ ਕੋਈ
ਨਹੀਂ ਜੀ, ਕੋਈ ਦਿੱਕਤ ਨਹੀਂ ਆਈ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਜੀ।
ਵੱਧ ਕੋਈ ਪੈਸਾ ਟਕਾ ਕੋਈ,
ਨਹੀਂ, ਕੋਈ ਵੱਧ ਪੈਸਾ ਨਹੀਂ, ਕਿਸੇ ਨੇ ਕੋਈ ਮੰਗਦਾ ਨਹੀਂ ਕਿਸੇ ਤਰ੍ਹਾਂ ਦਾ ਵੀ।
ਜਿੰਨੀ ਫੀਸ ਬਣਦੀ ਹੈ ਉਨੀ
ਹਾਂਜੀ, ਉਨੀ ਫੀਸ ਲਈ ਹੈ ਜੀ ਸਾਡੇ।
ਉਨੀ ਫੀਸ ਕਰਕੇ ਤੇ ਉਹ ਤੇ ਕਦੋਂ ਇਹਨਾਂ ਨੂੰ ਮਿਲ ਜੂਗੀ?
ਹਾਂਜੀ। ਹਾਂਜੀ।
ਆਨਲਾਈਨ ਮਿਲ ਜੂ ਇਹਨਾਂ ਨੂੰ?
ਹਾਂ ਸਰ, ਇੱਥੇ ਹੁਣ ਪ੍ਰਿੰਟਿੰਗ ਕਰ ਜਾਏਗਾ ਸਰ।
ਅੱਛਾ,
ਵਿਦਇਨ 10 ਮਿੰਟ ਸਰ ਇਹਨਾਂ ਨੂੰ ਰਜਿਸਟਰੀ ਕਰਕੇ ਦੇ ਦਾਂਗੇ।
ਰਜਿਸਟਰੀ ਮਿਲ ਜੂ।
ਹਾਂਜੀ ਸਰ।
ਤੇ ਇਹ ਇਸੇ ਤਰ੍ਹਾਂ ਹਰੇਕ ਨਾਲ ਫਿਰ ਅਗਲੀ ਪਾਰਟੀ ਵੀ ਆਊਗੀ ਨਾ?
ਹਰ ਨਾਲ ਸਰ, ਹਰ ਇੱਕ ਨਾਲ ਸਰ। ਹਾਂਜੀ ਸਰ।
ਓਕੇ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਅਗਲਾ ਬੁਲਾ ਲਓ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਅੱਗੇ ਫੋਟੋਆਂ ਦੇਖੇ ਕਰਦੇ ਟੀਵੀ, ਤੁਹਾਨੂੰ ਅੱਜ ਦੇਖ ਲਿਆ ਇਸ ਵਾਰ।
ਲਓ ਜੀ, ਲਓ, ਤੁਹਾਡੇ ਨਾਲ ਆ ਜੀ, ਤੁਹਾਡੇ ਵਰਗੇ ਜੀ। ਲੈ ਲਓ। ਓਕੇ, ਧੰਨਵਾਦ।
ਜਿਹੜੀ ਸਰ ਰਜਿਸਟਰੀ ਆਉਂਦੀ ਹੈ, ਮਤਲਬ ਅੱਧੇ ਘੰਟੇ ਤੋਂ ਬਾਅਦ ਸਰ ਕਿਸੇ ਨੂੰ ਵੇਟ ਨਹੀਂ ਕਰਨੀ, ਕਿਉਂਕਿ ਸਰ ਮੈਂ ਉਰੇ ਪ੍ਰੈਜ਼ੈਂਟ ਰਹਿੰਦਾ ਹੀ ਆਲਮੋਸਟ ਹਰ ਟਾਈਮ ਰਹਿੰਦਾ।
ਅੱਧੇ ਘੰਟੇ ਤੋਂ ਵੱਧ ਨਹੀਂ ਲੱਗਦਾ। ਨਹੀਂ, ਵਧੀਆ ਗੱਲ ਹੈ, ਯੰਗ ਮੁੰਡੇ ਹੋ ਤੁਸੀਂ, ਡਿਊਟੀ ਕਰੋ।
ਹਾਂਜੀ ਸਰ। ਸਰ ਸਰ ਮੈਂ ਜਦ
ਮੈਨੂੰ ਚੰਗਾ ਲੱਗਿਆ ਤੁਹਾਨੂੰ ਡਿਊਟੀ ਕਰਦਾ ਦੇਖ ਕੇ ਮੈਨੂੰ।
ਸਰ ਸਮਰ ਕੈਂਪ ਲੱਗਿਆ ਸੀ ਸਰ ਰੋਪੜ ਦੇ ਵਿੱਚ ਸਰ, 2003 ਦੇ ਵਿੱਚ ਸਰ।
ਹੂੰ ਹੂੰ ਅੱਛਾ ਜੀ,
ਸਰ, ਉਦੋਂ ਤੁਸੀਂ ਆਏ ਸੀਗੇ ਸਰ ਉੱਥੇ ਸਰ ਰਮਨ ਮਿੱਤਲ ਜੀ ਨੇ ਸਰ ਉੱਥੇ ਫੋਟੋ ਵੀ ਹੈ ਸਰ ਮੇਰੇ ਵਧੀਆ ਦੇ ਸਰ।
ਕਲਾਕਾਰ ਦੇ ਤੌਰ ਤੇ ਆਇਆ ਹੂੰ ਉਦੋਂ। ਚਲੋ, ਅੱਛਾ, ਚਲੋ, ਗੁੱਡ ਲੱਕ, ਆਲ ਦਾ ਬੈਸਟ।
ਸਰ, ਬੜੀ ਬੜੀ ਇਨਸਪੀਰੇਸ਼ਨਲ ਬੜੀ।
ਚਲੋ ਵਧੀਆ, ਗੁੱਡ ਲੱਕ। ਹੋ ਗਿਆ, ਧੰਨਵਾਦ ਜੀ, ਧੰਨਵਾਦ, ਧੰਨਵਾਦ। ਕਈ ਵਾਰੀ ਤੁਸੀਂ ਦੇਖਿਆ ਹੋਣਾ, ਮੈਂ ਵੀ ਜਾਂਦਾ ਜਾਂਦਾ ਕਿਤੇ ਵੀ, ਕਿਸੇ ਸਕੂਲ 'ਚ, ਕਿਸੇ ਕਚਹਿਰੀ 'ਚ, ਕਿਤੇ ਕੋਈ ਸਰਕਾਰੀ ਹੋਰ ਦਫ਼ਤਰ 'ਚ, ਹਸਪਤਾਲ 'ਚ ਮੈਂ ਵੀ ਰੁਕ ਜਾਂਦਾ। ਸੋ ਅੱਜ ਪਟਿਆਲਾ ਜਾਂਦੇ ਜਾਂਦੇ ਰਾਜਪੁਰੇ ਕੋਰਟ ਦੇ ਵਿੱਚ ਰੁਕੇ ਆ। ਤੁਸੀਂ ਸਾਰਾ ਆਪਣੇ ਕੈਮਰਿਆਂ 'ਚ ਕੈਦ ਕੀਤਾ ਤੇ ਡੀਐਸਪੀ ਆਫਿਸ ਦੀਆਂ ਦਿੱਕਤਾਂ ਲੋਕ ਮਿਲੇ, ਕਈਆਂ ਦੀਆਂ ਰਜਿਸਟਰੀਆਂ ਹੋ ਗਈਆਂ, ਕਈਆਂ ਦੀਆਂ ਹਜੇ ਵੇਟਿੰਗ 'ਚ ਨੇ। ਮੈਂ ਤਹਿਸੀਲਦਾਰ ਸਾਹਿਬ ਦੇ ਕਮਰੇ 'ਚ ਜਾ ਕੇ ਦੋ ਤਿੰਨ ਰਜਿਸਟਰੀਆਂ ਲਾਈਵ ਵੀ ਦੇਖੀਆਂ ਕਿ ਕੀ ਸਿਸਟਮ ਹੈ, ਤੇ ਤਹਿਸੀਲਦਾਰ ਕਹਿੰਦੇ ਵੀ 35 ਤੋਂ 40 ਦੀ ਐਵਰੇਜ ਹੁੰਦੀ ਹੈ ਹਰ ਰੋਜ਼, ਤੇ 35 ਤੋਂ 40 ਅਸੀਂ ਰਜਿਸਟਰੀਆਂ ਕਰਕੇ ਜਾਂਦੇ ਹਾਂ। ਸੋ ਲੋਕਾਂ ਨੇ ਵੀ ਇਹੀ ਦੱਸਿਆ ਕਿ ਬਹੁਤ ਫਰਕ ਹੈ ਪਹਿਲਾਂ ਨਾਲੋਂ, ਕਿ ਹੁਣ ਆਉਂਦੇ ਹਾਂ ਔਰ ਆ ਕੇ ਕੋਈ ਵੀ ਅਫਸਰ ਕੁਰਸੀ ਤੇ ਐ ਨਹੀਂ ਹੈਗਾ ਗਾਇਬ ਹੈ ਕੁਰਸੀ ਤੋਂ, ਉਹ ਹੁੰਦਾ ਕੰਮ ਹੋਣ ਵਾਲਾ ਹੁੰਦਾ ਤਾਂ ਉਸੇ ਵੇਲੇ ਹੋ ਜਾਂਦਾ। ਜੇ ਕੋਈ ਹੋਰ ਡਾਕੂਮੈਂਟ ਚਾਹੀਦਾ ਹੋਵੇ ਤਾਂ ਤੋਂ ਮੰਗਾ ਲੈਂਦੇ ਨੇ। ਪਬਲਿਕ ਦੇ ਸਾਹਮਣੇ ਤੁਸੀਂ ਸਾਰਾ ਲਾਈਵ ਰਿਕਾਰਡ ਵੀ ਕੀਤਾ, ਲੋਕਾਂ ਦੇ ਵਿਊਜ਼, ਕੁਝ ਦਿੱਕਤਾਂ ਵੀ ਲੋਕਾਂ ਨੇ ਦੱਸੀਆਂ ਨੇ ਕਿ ਕਈ ਲੰਬੇ ਕੇਸ ਲਟਕਦੇ ਪਏ ਨੇ। ਸੋ ਉਹ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਕੰਮ ਜਿਹੜਾ ਫਾਸਟ ਹੋਵੇ, ਕਿਉਂਕਿ ਅੱਜ ਦੇ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ, ਆਨਲਾਈਨ ਜ਼ਮਾਨੇ 'ਚ ਖੱਜਲ ਖੁਆਰੀ ਹੋਵੇ ਤਾਂ ਫਿਰ ਮਤਲਬ ਬਿਲਕੁਲ ਸਿਸਟਮ ਅਲਾਉ ਨਹੀਂ ਕਰਦਾ। ਸੋ ਅਸੀਂ ਅਪਡੇਟ ਕੀਤਾ ਹੋਇਆ ਸਾਰਾ ਸਿਸਟਮ, ਤੇ ਅੱਧੇ ਘੰਟੇ ਦੇ ਵਿੱਚ ਵਿੱਚ ਰਜਿਸਟਰੀ ਹੋ ਕੇ ਉਹਨੂੰ ਪ੍ਰਿੰਟ ਉਹਦਾ ਮਿਲ ਜਾਂਦਾ ਹੈ। ਤਹਿਸੀਲਦਾਰ ਸਾਹਿਬ ਨੇ ਦੱਸਿਆ ਤੇ ਲੋਕ ਨਹੀਂ, ਕਿਸੇ ਨੇ ਕੋਈ ਸ਼ਿਕਾਇਤ ਨਹੀਂ ਕੀਤੀ, ਸਾਰੇ ਅਧਿਕਾਰੀ ਜਿਹੜੇ ਨੇ ਉਹ ਮੌਜੂਦ ਨੇ।
ਲੋਕਾਂ ਦੀ
ਮੈਂ ਤਾਂ ਅਚਾਨਕ ਆਇਆ ਤਾਂ ਪਤਾ ਵੀ ਨਹੀਂ ਸੀ।
ਸਰ, ਲੋਕਾਂ ਦੇ ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਨੇ?
ਦੇਖੋ, ਲੋਕ ਕਹਿੰਦੇ ਬਹੁਤ ਫਰਕ ਹੈ ਪਹਿਲਾਂ ਨਾਲੋਂ। ਕਹਿੰਦੇ ਵੀ ਅਸੀਂ ਪਹਿਲੀ ਗੱਲ ਤਾਂ ਅਸੀਂ ਪਹਿਲੀ ਵਾਰ ਕਿਸੇ ਮੁੱਖ ਮੰਤਰੀ ਨੂੰ ਐ ਕਚਹਿਰੀਆਂ 'ਚ ਫਿਰਦਾ ਦੇਖ ਰਹੇ ਹਾਂ। ਪਹਿਲੀ ਗੱਲ ਤਾਂ ਇਹ ਠੀਕ ਹੈ ਨਾ, ਇੱਥੇ ਤਾਂ ਲਾਈਨਾਂ ਲੱਗੀਆਂ ਹੁੰਦੀਆਂ ਸੀ, ਇੱਥੇ ਤਾਂ ਤਹਿਸੀਲਦਾਰ ਨਹੀਂ ਆਉਂਦੇ ਸੀ, ਇੱਥੇ ਅਫਸਰ ਨਹੀਂ ਆਉਂਦੇ ਸੀ। ਸੋ ਹੁਣ ਉਹ ਹਾਜ਼ਰ ਵੀ ਰਹਿੰਦੇ ਨੇ। ਤੇ ਮੇਰਾ ਅਚਾਨਕ ਆਉਣ ਦਾ ਵੀ ਮੈਂ ਕੋਈ ਇਹਨੂੰ ਆਪਾਂ ਰੇਡ ਨਾ ਕਹੋ, ਇਹਨੂੰ ਇਹ ਕਰ ਲਓ ਵੀ ਮੈਂ ਸਮੱਸਿਆਵਾਂ ਸੁਣਨ ਆਇਆ। ਮੈਂ ਅਧਿਕਾਰੀਆਂ ਦੀਆਂ ਵੀ ਸਮੱਸਿਆਵਾਂ ਸੁਣੀਆਂ ਕਿ ਕੰਪਿਊਟਰ ਵਗੈਰਾ ਸਹੀ ਚੱਲ ਰਹੇ ਨੇ, ਕੋਈ ਦਿੱਕਤ ਤਾਂ ਨਹੀਂ ਆ ਰਹੀ, ਪ੍ਰਿੰਟਿੰਗ 'ਚ ਕੋਈ ਦਿੱਕਤ ਤਾਂ ਨਹੀਂ ਆ ਰਹੀ, ਫੋਟੋ ਹੁੰਦੀ ਹੈ ਜਿਹੜੀ ਰਜਿਸਟਰੀ ਵੇਲੇ ਉਹਦੀ ਕੋਈ ਦਿੱਕਤ ਤਾਂ ਨਹੀਂ ਆ ਰਹੀ। ਸੋ ਇਹਨੂੰ ਇੱਕ ਸਮਝ ਲਓ ਵੀ ਦੇਖੋ, ਜਿਹੜਾ ਰੇਡ ਤਾਂ ਨਾ ਕੋਈ ਵਿਰੋਧੀ ਪਾਰਟੀਆਂ ਵਗੈਰਾ ਕਰਦੇ, ਵਾਹ ਦੇਖੋ ਜੀ ਐਂ ਹੋ ਗਿਆ। ਅਸੀਂ ਤਾਂ ਹੁਣ ਸੱਤਾ 'ਚ ਹਾਂ, ਅਸੀਂ ਤਾਂ ਇਹ ਪੁੱਛਣਾ ਕਿ ਹੁਣ ਕਰੀਏ ਕੀ, ਅੱਗੇ ਹੋਰ ਬੈਟਰ ਕਿਵੇਂ ਕਰੀਏ। ਸੋ ਮੈਨੂੰ ਚੰਗਾ ਲੱਗਿਆ, ਲੋਕਾਂ ਨੇ ਵੀ ਦੱਸਿਆ ਕਿ ਅਸੀਂ ਖੁਸ਼ ਹਾਂ।
ਜ਼ਿਆਦਾਤਰ ਸਮੱਸਿਆਵਾਂ ਕੀ ਕੁਝ ਸੀ ਲੋਕਾਂ ਦੇ?
ਦੇਖੋ, ਕੁਝ ਪੁਲਿਸ ਦੇ ਕੇਸ ਸੀਗੇ, ਉਹ ਕਹਿੰਦੇ ਕੁਝ ਕਹਿੰਦੇ ਹੋ ਗਏ, ਕੁਝ ਹਜੇ ਲਾਈਨ 'ਚ ਬੈਠੇ ਆ, ਡੀਐਸਪੀ ਮੌਜੂਦ ਨੇ, ਤੇ ਬਾਕੀ ਰਜਿਸਟਰੀਆਂ ਸੀਗੀਆਂ, ਬਾਕੀ ਕਿਸੇ ਦਾ ਕੋਈ ਪ੍ਰਮਾਣ ਪੱਤਰ ਦਾ ਕੋਈ ਕੰਮ। ਵੈਸੇ ਤਾਂ ਕੋਸ਼ਿਸ਼ ਸਾਡੀ ਇਹ ਹੋਊਗੀ ਆਉਣ ਵਾਲੇ ਦਿਨਾਂ 'ਚ ਕਿ ਲੋਕਾਂ ਨੂੰ ਘੱਟ ਤੋਂ ਘੱਟ ਕਚਹਿਰੀਆਂ 'ਚ ਆਉਣਾ ਪਵੇ, ਜ਼ਿਆਦਾ ਕੰਮ ਉਹਨਾਂ ਦੇ ਪਿੰਡਾਂ 'ਚ ਜਾ ਕੇ ਅਫਸਰ ਕਰ ਦੇਣ, ਜਿਵੇਂ ਆਨਲਾਈਨ ਕਰ ਦੇਣ ਜਾਂ ਜਿਵੇਂ ਦਿੱਲੀ ਦੇ ਵਿੱਚ ਚੱਲਦਾ ਕੰਮ, ਡੋਰ ਟੂ ਡੋਰ ਸਰਵਿਸ ਕਹਿੰਦੇ। ਸੋ ਮੈਨੂੰ ਚੰਗਾ ਲੱਗਿਆ ਕਿ ਅਚਾਨਕ ਆਏ, ਜੇ ਤਾਂ ਪਤਾ ਕਿ ਪਹਿਲਾਂ ਪਤਾ ਲੱਗ ਜੇ ਫਿਰ ਤਾਂ ਕੁਝ ਚੀਜ਼ਾਂ ਠੀਕ ਵੀ ਕਰ ਲੈਂਦੇ ਨੇ, ਉਹ ਠੀਕ ਵੀ ਕਰ ਲੈਂਦੇ ਆ, ਪਰ ਅਚਾਨਕ ਲੋਕਾਂ ਨੂੰ ਮਿਲਿਆ, ਅਚਾਨਕ ਅਫਸਰਾਂ ਨੂੰ ਮਿਲਿਆ ਤੇ ਕੰਮ ਦੇਖ ਕੇ ਮੈਨੂੰ ਚੰਗਾ ਲੱਗਿਆ।